ਕੀ ਆ ਮੈਂ ਅੱਗੇ ਕਾਗਜ਼ ਭਰਾਉਣੇ ਆ ਤੁਹਾਡਾ ਕੋਈ ਸਿੱਧਾ ਜਾਂ ਸਵਾਲ ਆ ਪੁੱਠਾ ਸਿੱਧਾ ਜਾ ਉਹਦਾ ਜਵਾਬ ਲੈ ਲਓ ਜੀ ਰਜੀਤ ਜੀ ਜੀਸੀ ਗराना ਵੀ ਪਹਿਲਾਂ ਹੁੰਦੇ ਸੀ ਤੁਹਾਡਾ ਵੀ ਨਾਮ ਜੇ ਰਿਕਾਰਡ ਸਰ ਕੀਤਾ ਗਿਆ ਸੀ ਤੇ ਅਮਰੋਦਾ ਨਾ ਸਾਹਮਣੇ ਨਾ ਮੀਲਾ ਵਾਪਸ ਕਰਨੇ ਵਾਪਸ। ਤੁਹਾਡਾ ਮੈਂ ਬੜਾ ਧੰਨਵਾਦੀ ਆ। ਸਾਡਾ 9 ਵੀ ਤੁਸੀਂ ਪੇਸ਼ ਕੀਤਾ ਤੇ ਸਾਡਾ 9 ਵੀ ਤੁਸੀਂ ਵਾਪਸ ਲੈ ਲਿਆ। 9 ਤੁਸੀਂ ਲਿਖਦੇ ਸੀ, ਤੁਸੀਂ ਲਿਆਉਂਦੇ ਸੀ ਤੇ ਤੁਸੀਂ ਵਾਪਸ ਖਿੱਚ ਲੈਂਦੇ ਸੀ। ਸਾਡੇ ਨੂੰ ਤਾਂ ਕਿਸੇ ਨੇ ਪੁੱਛਿਆ ਨਾ ਲਿਆ ਜੇ ਦੇਣੀ ਹੁੰਦੀ ਜਿੱਦੀ ਵੀ ਪਾਰਟੀ ਡਿਊਟੀ ਲਾਊਗਾ ਮੈਂ ਤਾਂ ਸ਼ਹਿਰ ਤੋਂ ਨਹੀਂ ਭੱਜਿਆ। ਮੈਂ ਆਪਦਾ ਪਿੰਡੂ ਇਲਾਕਾ ਛੱਡ ਕੇ ਜਿਹੜੀ ਸੀਟ ਸ਼੍ਰੋਮਣੀ ਅਕਾਲੀ ਦਲ 40 ਸਾਲ ਤੋਂ ਨਹੀਂ ਲੜੀ। ਕਾਂਗਰਸ ਦੀ ਝੋਲੀ ਪੈਂਦੀ ਰਹੀ ਆ। ਕਾਂਗਰਸ ਦੇ ਪ੍ਰਧਾਨ ਦੇ ਖਿਲਾਫ ਉਹਦੋਂ ਲੜ ਪਿਆ ਸੀ ਇਸ ਲਈ ਚੋਲਣਾਂ ਪਾਰਟੀ ਨਾਲ ਕਰੋਨਾ ਇਹ ਸਾਡਾ ਜੋ ਪਾਰਟੀ ਹਕਮ ਲਾਊਗੀ ਕਰਾਂਗੇ ਇਹ ਪਾਰਟੀ ਨੇ ਕਿਉਂਕਿ ਵਿਰਸਾ ਸਿੰਘ ਦਾ ਵੀ ਨਾਂ ਹੁੰਦਾ ਸੀ ਅਮੀਤ ਸਿੰਘ ਸੰਗੂ ਸਾਹਿਬ ਦਾ ਵੀ ਨਾਂ ਹੁੰਦਾ ਹੈ ਪਾਰਟੀ ਨੇ ਸਾਰੀ ਗੱਲਾਂ ਵਿਚਾਰ ਕੇ ਸਾਹਿਬ ਵਿਰਸਾ ਸਿੰਘ ਜੀ ਨੂੰ ਟਿਕ ਦਿੱਤੀ ਆ ਸੀ ਉਹਨਾਂ ਦੇ ਨਾਮ ਭਾਈ ਅਮਰਪਾਲ ਜੀ ਵੀ ਕਹਿੰਦੇ ਚੋਣ ਮਾਰਕ ਉੱਤੇ ਪਿਆ ਵੀ ਕਿਨੇ ਪੰਥਕਾਕੂ ਬਾਤ ਤੁਸੀਂ ਕਿਹਾ ਗਿਆ ਇਸ ਤਰ੍ਹਾਂ ਜੀ ਇਹਨੂੰ ਇੱਕ ਗੱਲ ਦਾ ਕੱਲੀ ਪੰਥੀ ਕਾਕੂ ਨਹੀਂ ਪੰਥੀ ਹੋਣਾ ਬੜਾ ਜ਼ਰੂਰੀ ਹੈ ਬਲਟਵਾ ਸਾਹਿਬ ਵੀ ਕਿਤੇ ਘੱਟ ਪੰਥੀਕ ਨਹੀਂ 10 ਸਾਲ ਸਜ਼ਾ ਕੱਟੀ ਆ ਉਹਨਾਂ ਨੇ ਲੰਮਾ ਸਮਾਂ ਜਿਹੜੇ ਸੰਘਰਸ਼ 'ਚ ਹਿੱਸਾ ਲਿਆ ਜਦੋਂ ਬੇਨਸਾਪੀ ਹੋਈ 84 ਦੀ ਉਹਦੇ ਖਿਲਾਫ ਅਵਾਜ਼ ਉਠਾਈ ਆ ਔਰ ਪਰਿਵਾਰ ਨੇ ਬਹੁਤ ਵੱਡਾ ਤਸ਼ੱਦਦ ਸਿਆ ਇਸ ਲਈ ਮੈਂ ਜਿਹੜਾ ਵੀ ਪੰਥ ਖਾਤਰ ਪੰਜਾਬ ਪੰਜਾਬੀ ਖਾਤਰ ਲੜੂਗਾ ਮੈਂ ਉਹਦਾ ਸਤਿਕਾਰ ਕਰਦਾ ਮੈਂ ਐਨਐਸਏ ਇਹ ਜੀਆਂ ਸਾਰੀਆਂ ਧਰਾਵਾਂ ਦੇ ਉਲਟਾਂ ਅੱਜ ਇਹ ਵੀ ਸੋਚਣਾ ਪੈਣਾ ਕਿ ਸਾਨੂੰ ਆੜ ਕੇ ਤਾਂ ਨਹੀਂ ਕੋਈ ਰਾਜ ਲੈਣਾ ਚਾਹ ਰਿਆ ਸਭ ਨੂੰ ਇਕੱਠੇ ਹੋ ਕੇ ਔਰ ਜਿਹੜੇ ਵੀ ਇਲੈਕਸ਼ਨ ਲੜ ਰਹੇ ਆ ਉਹਨਾਂ ਨੂੰ ਇਹ ਵੀ ਸਪਸ਼ਟ ਕਰਨਾ ਪੈਣਾ ਕੀ ਭਾਈ ਤੁਸੀਂ ਸੰਵਿਧਾਨ 'ਤੇ ਵਿਸ਼ਵਾਸ ਰੱਖਦੇ ਹੋ? ਔਰ ਜੇ ਸੰਵਿਧਾਨ 'ਤੇ ਵਿਸ਼ਵਾਸ ਰੱਖਦੇ ਹੋ ਤਾਂ ਤੁਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋ। ਕਾਨੂੰਨ ਤੋਂ ਉੱਤੇ ਕੋਈ ਨਹੀਂ। ਇਸ ਲਈ ਮੈਂ ਬੜਾ ਕਲੀਅਰ ਆ ਕਿ ਜਿਹੜਾ ਵੀ ਇਸ ਗੱਲ ਦਾ ਵਿਸ਼ਵਾਸ ਤੋਂ ਆਊਗਾ ਉਹਦਾ ਹੱਕ ਹੈ ਜੀ ਲੋਕਪੰਤਰ 'ਚ ਚੋਣ ਲੜਨਾ ਔਰ ਚੋਣ ਲੜਨਾ ਦਾ ਸਭ ਦਾ ਅਧਿਕਾਰ ਹੈ। ਫੈਸਲਾ ਗੁਰੂ ਦੀ ਸੰਗਤ ਨੇ ਕਰਨਾ ਹੈ ਕਿ ਕਿਹੜਾ ਪਾਰਲੀਮੈਂਟ ਜਾਊ ਤੇ ਨੌਕਰੀ ਦੀ ਮੰਗਾਈ ਦੀ ਡੀਜਲ ਪੈਟਰੋਲ ਦੇ 100-100 ਰੁਪਏ ਕੀਮਤ ਦੀ ਬਾਰਡਰ ਦੇ ਇਲਾਕੇ ਦੀ ਕਿਸਾਨੀ ਸੰਘਰਸ਼ ਦੀ ਜਾ ਕੇ ਗੱਲ ਕਰੂਗਾ ਇਸ ਲਈ ਸਾਰੀ ਗੱਲਾਂ ਵਿਚਾਰ ਕੇ ਸਹੀ ਵਕੀਲ ਭੇਜਣਾ ਜਿੱਦਾ ਜ਼ੀਰੋ ਕੰਪਰਮਾਈਜ਼ ਹੋਵੇ ਜ਼ੀਰੋ ਟੋਲਰੈਂਸ ਹੋਵੇ ਜ਼ੀਰੋ ਕੰਪਰਮਾਈਜ਼ ਸਰਕਾਰਾਂ ਦੇ ਨਾਲ ਔਰ ਜ਼ੀਰੋ ਟੋਲਰੈਂਸ ਕਿਸੇ ਤਰੀਕੇ ਦੀ ਵੀ ਬੇਇਨਸਾਫੀ ਨਹੀਂ ਕੋਈ ਇੱਕ ਮੈਂ ਗੱਲ ਦੱਸਾਂ ਇਹ ਤੁਹਾਡਾ ਪੱਤਰਕਾਰਾਂ ਦਾ ਸਵਾਲ ਹੁੰਦਾ ਹਰ ਜਿੰਨੇ ਇਲੈਕਸ਼ਨ ਚ ਖਲੋਤੇ ਸਾਰੀ ਸਤਕਾਰਯੋਗ ਫੈਸਲਾ ਲੋਕਾਂ ਨੇ ਕਰਨਾ ਹੈ ਮੈਂ ਇਹ ਜੀ ਹੰਕਾਰੀ ਗੱਲ ਕਹਿ ਦਿਆਂ ਜੀ ਪਲਾਣੇ ਨਾਲ ਆ ਠਿੰਗੜੇ ਨਾਲ ਹੈ ਮੇਰੀ ਉਹ ਪੋਲਿਟਿਕਸ ਕੁਲਵੀਰ ਜੀ ਦਾ ਕਹਿ ਰਿਹਾ ਵਾ ਕਿ ਸਾਰੇ ਮੀਂਹਾਂ ਡੋਟਾ ਸਿਕ ਰਹੇ ਜਾਣ ਕਿਵੇਂ ਦੇ ਦਿਓ ਉਹਨਾਂ ਦੇ ਬਿਆਨ ਉਹ ਕਲੀਨ ਨਾ ਜੀਰੇ ਨੂੰ ਬਾਲਾ ਸੀਰੀਅਸ ਨਹੀਂ ਲਿਆ ਆ ਕਰੋ ਉਹਦਾ ਆਧਾਰ ਦਾ ਟੱਬਰ ਨਹੀਂ ਉਹਦੀ ਗੱਲ ਧਿਆਨ ਨਾਲ ਸੁਣਦਾ ਤਾਂ ਬਹੁਤ ਕੁਝ ਬੋਲਦਾ ਇਸ ਲਈ ਉਹਦੀ ਗੱਲ 'ਚ ਕੋਈ ਦਮ ਉਹਦੀ ਪਾਰਟੀ ਨਹੀਂ ਬਾਲਾ ਜੀ ਉਹਦੀ ਗੱਲ ਦੀ ਤਵੱਜੋ ਦਿੰਦੀ ਇਹ ਕਹਿ ਕੋ ਕੇ ਬੜੀਆਂ ਸਟੇਜਾਂ ਤੋਂ ਹਰ ਗੱਲ ਤੇ ਮੁਕਰਦਾ ਰਹੇ ਜੋ ਨੇ ਜੋ ਟੈਸਟ ਕਰਾਉਣਾ ਜੀ ਸਕਦੇ ਕਿ ਕਰਾਉਣ ਉਹਨੇ ਆਪ ਕਰਨਾ ਕਰਾਉਣਾ ਜੋ ਮਰਜੀ ਕਰਨੀ ਇਹ ਗੱਲ ਦੇ ਕੋਈ ਦੇਖੋ ਜਿਹੜੇ ਪਜੂਲ ਦੇ ਗੱਲ ਕਰਨਾ ਜਿਵੇਂ ਮੋਦੀ ਸਾਹਿਬ ਕਰਦੇ ਆ ਉਹ ਜੀ ਜੀਰਾ ਕਰਦਾ ਮੋਦੀ ਸਾਹਿਬ ਕੀ ਕਹਿੰਦੇ ਜੀ ਤੁਹਾਡੇ ਮੰਗਲ ਸੂਤਰ ਲਾ ਲਣਗੇ ਕੀ ਪੰਜਾਬ ਚ 75 ਸਾਲਾਂ ਅਜ ਕਿਸੇ ਦਾ ਮੰਗਲ ਸੂਤਰ ਲੱਥੇ ਕੋਈ ਕਹਿੰਦਾ ਜੀ ਇਹਨੂੰ ਤਾਲੇ ਲਵਾ ਦੇਣਗੇ ਕਦੇ ਤਾਲੇ ਲੱਗੇ ਪੰਜਾਬ ਦੇ ਲੋਕ ਤਾਂ ਸਰਬੱਤ ਦੇ ਭਲੇ ਆਸਤੇ ਹਿੰਦੂ ਸਿੱਖ ਇਕਤਾ ਪਾਈ ਚਾਰਕ ਸਾਂਝ ਅਈ ਤਾਂ ਮਰਮਟਰ ਨਾਲੇ ਲੋਕਾਂ ਜੇ ਬੇਇਨਸਾਫੀ ਕਿੱਥੇ ਹੋਵੇ ਇਸ ਲਈ ਇਹ ਮੁੱਦੇ ਤੇ ਰਹਿਣ ਮਹਿੰਗਾਈ ਮੁੱਦਾ ਕਿਸਾਨੀ ਐਮਐਸਬੀ ਮੁੱਦਾ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ਼ ਹੋਣਾ ਚਾਹੀਦਾ ਮੁੱਦਾ 16 ਲੱਖ ਕਰੋੜ ਰੁਪਈਆ ਪੂੰਜੀ ਪਤੀਆਂ ਦਾ ਮਾਫ਼ ਕਰਤਾ ਤੇ ਕਿਸਾਨਾਂ ਖੇਤ ਮਜ਼ਦੂਰਾਂ ਦੀ ਦਿਵਾਨੀ ਮਾਫ਼ ਨਹੀਂ ਕੀਤੀ ਸਰਕਾਰ ਡਾਕਟਰ ਜਿਹੜਾ ਸਭ ਤੋਂ ਜ਼ਿਆਦਾ ਵਿਗੜਿਆ 100% ਸਿੱਧੂ ਮੂਸੇ ਵਾਲੇ ਦੇ ਮਰਡਰ ਦਾ ਜ਼ਿੰਮੇਵਾਰ ਭਗਵੰਤ ਸਾਨ ਔਰ ਇਹ ਗੱਲ ਉਹਨਾਂ ਦੇ ਆਪ ਦੇ ਐਡਵੋਕੇਟ ਜਨਰਲ ਨੇ ਜਾ ਕੇ ਸੁਪਰੀਮ ਕੋਰਟ ਚ ਮੰਨ ਲਈ ਕਿ ਅਸੀਂ ਸਿਕਿਉਰਿਟੀ ਘਟਾਇਆ ਸਾਡੀ ਘਟਾਉਣ ਕਰਕੇ ਉਹਦੇ ਅਟੈਕ ਹੋ ਗਿਆ ਉਹ ਇਨਫੋਰਮੇਸ਼ਨ ਜਨਤਕ ਵੀ ਚੀਫ ਮਿਨਿਸਟਰ ਦੇ ਐਡਵਾਈਜ਼ਰ ਪੰਨੂ ਨੇ ਕੀਤੀ ਤੇ ਇਜ਼ੀ ਅਬਵ ਲੋ ਕਾਰਵਾਈ ਹੋਵੇ ਨੰਗਲ ਅੰਬੀਆਂ ਦਾ ਮਰਡਰ ਰੋਜ਼ ਇੱਥੇ ਫਿਰਉਂਦੀਆਂ ਆਕਰਨ ਤਰਨ ਤੇ ਹੋਣ ਇੱਕ ਸੁਨਿਆਰੇ ਤੋਂ 50 ਲੱਖ ਰੁਪਈਆ ਮੰਗ ਲਿਆ ਦਿਨ ਦਿਹਾੜੇ ਕਦੇ ਕੱਪੜੇ ਵਾਲਾ ਮਾਰਦਾ ਕਦੇ ਕੋਈ ਮਾਰਦਾ ਇਹ ਫੇਲੀਅਰ ਕਿਦਾ ਛੁਪਕਰਨ ਦੇ ਗੋਲੀਬੱਜੀ ਪੰਜਾਬ 'ਚ ਵਜੀ ਪ੍ਰੀਤਪਾਲ ਪੰਜਾਬ 'ਚੋਂ ਚੱਕਿਆ ਹੁਣ ਕਿਸਾਨੀ ਸੰਘਰਸ਼ੇ ਕਿਉਂ ਪਰਚਾ ਨਹੀਂ ਦਰਜ ਹੋਇਆ ਫੇਲਿਅਰ ਕਿਦਾ ਕੱਲਾ ਤੇ ਕੱਲਾ ਆਪ ਦਾ ਭਗਵੰਤ ਮਾਨ ਜਿਹੜਾ ਸਰ ਅਸਲੀ ਜੋ ਸ਼ਬਦ ਲਾਲਜੀਤ ਭੁੱਲਰ ਨੇ ਸੁਨਿਆਰੇ ਭਾਈਚਾਰੇ ਦੇ ਖਿਲਾਫ ਰਾਮਗੜੀਆ ਭਾਈਚਾਰੇ ਦੇ ਖਿਲਾਫ ਵਰਤੇ ਵੈਸੇ ਤਾਂ ਜੇ ਭਗਵੰਤ ਮਾਨ ਗੁਰੂ ਦਾ ਸਤਿਕਾਰ ਕਰਦਾ ਵਿਸਾਖੀ ਵਾਲੇ ਦਿਨ ਇਹ ਗੱਲਾਂ ਕਈਆਂ ਗਈਆਂ ਸਨ ਕਾਲਸੇ ਦਾ ਜਨਮ ਜਿਸ ਦਿਨ ਅਸੀਂ ਬੜੇ ਸਤਿਕਾਰ ਨਾਲ ਬਣਦੇ ਉਹ ਦਿਨ ਇਹ ਗੱਲਾਂ ਹੋਈਆਂ ਇਹਨੂੰ ਤਾਂ ਪਰਚਾ ਦਰਜ ਕਰਕੇ ਅੰਦਰ ਦੇ ਦੇਣਾ ਚਾਹੀਦਾ ਸੀ ਮਗਰ ਜਿਹੜੇ ਅੱਜ ਪੰਜਾਬ ਨੂੰ ਤੋੜਨਾ ਚਾਹੁੰਦੇ ਆ ਉਹਨਾ ਤੋਂ ਸੁਚੇਤ ਰਹਿ ਕੇ ਬਚਣਾ ਰਹੇ ਚਾਹੇ ਲੜਾਈ ਲੜਿਆ ਪਰਿਵਾਰ ਨਾਲ ਸਲਾਹ ਕਰਕੇ ਜੇ ਕਿਉਂਕਿ ਦੇਖੋ ਪਰਿਵਾਰ ਵੀ ਲੜਾਈ ਲਾੜ ਰਿਹਾ ਜੇ ਕਹੂਗਾ ਤੇ ਅਸੀਂ ਇਹ ਹਰ ਤਰੀਕੇ ਨਾਲ ਇਹਦੀ ਪੀਆਰ ਪਾ ਕੇ ਲੜਾਈ ਲੜਾਂਗੇ ਧੰਨਵਾਦ ਭਾਈ ਅਮਰਪਾਲ ਸਾਡੇ ਦੀ ਪ੍ਰੋਬਲਮ ਮੰਗਦੇ ਬਈ ਕੀ ਦੇ ਦੇ ਜਲਦੀ ਜੇ ਤਾਂ ਦੇਖੋ ਜੇ ਮੈਂ ਤਾਂ ਕਹਿੰਦਾ ਇੰਨੇ ਸੇ ਵਾਪਸ ਹੋਣੀ ਚਾਹੀਦੀ ਕਿਸੇ ਤੇ ਵੀ ਲੱਗੇ ਕਿਸੇ ਇੱਕ ਦੀ ਗੱਲ ਨਹੀਂ ਸਭ ਤੇ ਵਾਪਸ ਹੋ ਗਏ ਚਲੋ